ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਅੱਜ ਸ਼ੁਰੂ ਕਰਨਾ ਹੈ ਤੁਹਾਡੇ ਨਾਲ ਹੰਨੈ ਹੰਨੈ ਪਾਤਸ਼ਾਹੀ ਪੁਸਤਕ ਦਾ ਅਧਿਆਇ 24। ਤਾਂ ਸ਼ੁਰੂ ਕਰਦੇ ਹਾਂ ਜੀ ਅਧਿਆਇ 24। ਐਸ ਉਪਦਰਵ ਲੱਖੂ ਚਾਇਆ, ਚੜ੍ਹ ਸੋ ਖਾਲਸੇ ਉੱਪਰ ਧਾਇਆ। ਜਸਪਤ ਰਾਏ ਨੂੰ ਮਾਰ ਕੇ ਸਿੰਘਾਂ ਦੀ ਜੋ ਮਾੜੀ ਮੋਟੀ ਥਕਾਵਟ ਬਚੀ ਸੀ, ਜੋ ਥੋੜ੍ਹਾ ਆਲਸ ਸੀ, ਉਹ ਵੀ ਜਾਂਦਾ ਰਿਹਾ। ਸਿੰਘਾਂ ਨੇ ਐਮਨਾਬਾਦ ਸ਼ਹਿਰ ਤੇ ਹੱਲਾ ਬੋਲ ਦਿੱਤਾ। ਸ਼ਹਿਰ ਦੇ ਸਭ ਵੱਡੇ ਖੱਤਰੀਆਂ ਨੂੰ ਸਿੰਘਾਂ ਨੇ ਲੁੱਟਿਆ। ਸਭ ਮਹਿਲ ਮਾੜੀਆਂ ਵਿੱਚ ਸਿੰਘ ਜਾ ਪੁੱਜੇ। ਜਿਨ੍ਹਾਂ ਥਾਈਂ ਧਨ ਪਦਾਰਥ ਇਕੱਠਾ ਕੀਤਾ ਹੋਇਆ ਸੀ, ਸਭ ਸਿੰਘਾਂ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ। ਸਿੰਘ ਤਾਂ ਸਗੋਂ ਸਿਰਫ਼ ਰਸਦ-ਬਸਤ ਦੀ ਭਾਲ ਵਿੱਚ ਸਨ। ਉਹਨਾਂ ਹੱਥ ਵੱਡਾ ਖਜ਼ਾਨਾ ਲੱਗ ਗਿਆ। ਅੰਦਰ ਜੋ ਵੀ ਹੀਰੇ ਮੋਤੀਆਂ ਦੀਆਂ ਮਾਲਾਂ, ਸੋਨੇ ਦੇ ਕੜੇ, ਮੁੰਦਰੀਆਂ ਮਿਲੀਆਂ, ਸਿੰਘਾਂ ਨੇ ਦੇਹਾਂ ਤੇ ਚਾੜ੍ਹ ਲਈਆਂ। ਏਮਨਾਬਾਦ ਵਿੱਚ ਦਾਖ਼ਲ ਹੋਣ ਲੱਗਿਆਂ ਸਿੰਘ ਨੰਗੇ ਧੜ ਸਨ ਤੇ ਸ਼ਹਿਰ ਤੋਂ ਬਾਹਰ ਉਹ ਰਾਜਿਆਂ ਵਾਂਗ ਨਿਕਲੇ। ਸੋਹਣੀਆਂ ਪੁਸ਼ਾਕਾਂ ਪਹਿਨ ਕੇ, ਕਮਰ ਕੱਸੇ ਕੀਤੇ ਹੋਏ ਸਭ ਸਿੰਘ ਬਹਾਦਰ ਹੀ ਜਾਪ ਰਹੇ ਸਨ। ਰੇਸ਼ਮੀ ਚੀਰਿਆਂ ਤੇ ਲੱਗੀਆਂ ਕਲਗੀਆਂ ਵਿੱਚ ਉਹ ਸਭ ਸਰਦਾਰ ਲੱਗ ਰਹੇ ਸਨ। ਰਾਜਿਆਂ ਵਾਂਗ ਕਲਗੀਆਂ ਲਾ ਕੇ ਸਿੰਘਾਂ ਨੇ ਤਬੇਲਿਆਂ ਵੱਲ ਚਾਲੇ ਪਾਏ। ਸੋਹਣੇ ਤੋਂ ਸੋਹਣਾ ਤੇ ਚੰਗੇ ਤੋਂ ਚੰਗਾ ਘੋੜਾ ਉਹਨਾਂ ਨੇ ਖੋਲ੍ਹ ਲਿਆ ਤੇ ਸਵਾਰ ਹੋ ਗਏ। ਇੰਜ ਜਾਪਦਾ ਸੀ ਜਿਵੇਂ ਧਰਤੀ ਦੇ ਸਾਰੇ ਰਾਜੇ ਇਕੱਠੇ ਹੋ ਕੇ ਕਿਸੇ ਹੋਰ ਗ੍ਰਹਿ ਤੇ ਧਾਵਾ ਬੋਲਣ ਲਈ ਚੱਲੇ ਹਨ। ਉੱਧਰ ਜਸਪਤ ਦੇ ਭਰਾ ਲਖਪਤ ਰਾਏ ਨੂੰ ਖ਼ਬਰ ਪਹੁੰਚੀ ਕਿ ਸਿੰਘਾਂ ਨੇ ਜੱਸੂ ਨੂੰ ਮਾਰ ਦਿੱਤਾ ਹੈ ਤੇ ਸਭ ਮਹਿਲ ਮਾੜੀਆਂ ਲੁੱਟ ਲਈਆਂ ਹਨ। ਸੁਣਦਿਆਂ ਹੀ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਰੋਂਦਾ ਕੁਰਲਾਉਂਦਾ ਉਹ ਨਵਾਬ ਕੋਲ ਪਹੁੰਚਿਆ। ਆਪਣੀ ਪੱਗ ਨਵਾਬ ਦੇ ਪੈਰਾਂ ਤੇ ਰੱਖ ਕੇ ਉਹ ਵਿਲਕ ਰਿਹਾ ਸੀ, "ਇਹਨਾਂ ਨੇ ਮੇਰਾ ਭਰਾ ਕਤਲ ਕਰ ਦਿੱਤਾ ਹੈ। ਮੇਰੀ ਇੱਜ਼ਤ ਮਿੱਟੀ ਰੁਲ ਗਈ ਹੈ। ਹੁਣ ਮੈਂ ਇਹ ਪੱਗ ਓਨਾ ਚਿਰ ਮੁੜ ਸਿਰ ਤੇ ਨਹੀਂ ਧਰਾਂਗਾ, ਜਿੰਨਾ ਚਿਰ ਜਸਪਤ ਦਾ ਬਦਲਾ ਨਹੀਂ ਲੈ ਲੈਂਦਾ।"
ਇਸ ਪੰਥ ਨੂੰ ਨੇਸਤੋ ਨਾਬੂਦ ਕਰਕੇ ਹੀ ਮੈਂ ਹੁਣ ਦਮ ਲਵਾਂਗਾ। ਤੁਸੀਂ ਮੈਨੂੰ ਆਗਿਆ ਦਿਓ ਤੇ ਫੌਜ ਮੇਰੇ ਹਵਾਲੇ ਕਰੋ। ਮੈਂ ਇਸ ਪਲ ਸਿੰਘਾਂ ਉੱਤੇ ਚੜ੍ਹਾਈ ਕਰਨਾ ਚਾਹੁੰਦਾ ਹਾਂ। ਨਵਾਬ ਸ਼ਾਹ ਨਵਾਜ਼ ਲਖਪਤ ਦਾ ਇਹ ਗੁੱਸਾ ਦੇਖ ਕੇ ਖੁਸ਼ ਹੋਇਆ ਤੇ ਬੋਲਿਆ, ਸਿੰਘਾਂ ਨੂੰ ਮਾਰਨ ਲਈ ਜੋ ਕੁਝ ਵੀ ਤੈਨੂੰ ਚਾਹੀਦਾ ਹੈ, ਨਿਸੰਗ ਲੈ ਜਾ। ਮੇਰੇ ਖਜ਼ਾਨੇ ਤੇਰੇ ਲਈ ਖੁੱਲ੍ਹੇ ਹਨ। ਪਰ ਸਿੰਘਾਂ ਦਾ ਖੁਰਾ ਖੋਜ ਮਿਟਾ ਕੇ ਵਾਪਸ ਪਰਤੀਂ। ਮੈਂ ਵੀ ਖੱਤਰੀ ਹਾਂ ਨਵਾਬ ਸਾਹਿਬ। ਇੱਕ ਖੱਤਰੀ ਨੇ ਇਹ ਪੰਥ ਸ਼ੁਰੂ ਕੀਤਾ ਸੀ ਤੇ ਇੱਕ ਖੱਤਰੀ ਹੀ ਇਸ ਦਾ ਨਾਸ਼ ਕਰੇਗਾ। ਜਿੰਨੇ ਮਰੇ ਮਾਰਾਂਗਾ ਤੇ ਬਾਕੀਆਂ ਨੂੰ ਦੀਨ ਵਿੱਚ ਲਿਆਵਾਂਗਾ। ਇਹ ਜੋ ਆਪਣੇ ਆਪ ਨੂੰ ਖਾਲਸਾ ਸੱਦਦੇ ਹਨ, ਇੱਕ ਖੱਤਰੀ ਹੀ ਇਹਨਾਂ ਦੇ ਸਰਵਨਾਸ਼ ਦਾ ਕਾਰਨ ਬਣੇਗਾ। ਨਵਾਬ ਲਈ ਇਸ ਤੋਂ ਹੋਰ ਚੰਗੀ ਗੱਲ ਕਿਹੜੀ ਹੋ ਸਕਦੀ ਸੀ? ਇੱਕ ਹਿੰਦੂ ਵਜ਼ੀਰ ਸਿੱਖਾਂ ਦੇ ਲਹੂ ਦਾ ਪਿਆਸਾ ਹੋ ਗਿਆ ਸੀ। ਉਹ ਬੋਲਿਆ, ਮੈਨੂੰ ਤੇਰੀ ਖੱਤਰੀ ਵਾਲੀ ਦਲੀਲ ਬੜੀ ਸੋਹਣੀ ਲੱਗੀ। ਮੈਂ ਤੈਨੂੰ ਫੌਜਾਂ ਦਾ ਮੁਖਤਿਆਰ ਥਾਪਦਾ ਹਾਂ। ਅੱਜ ਤੋਂ ਸਾਰੀ ਫੌਜ ਤੇਰੇ ਕਹਿਣੇ ਵਿੱਚ ਚੱਲੇਗੀ। ਨਵਾਬ ਨੇ ਸਾਰੀ ਫੌਜ ਸਮੇਤ ਖਜ਼ਾਨੇ ਦੇ ਲਖਪਤ ਰਾਏ ਦੇ ਹਵਾਲੇ ਕਰ ਦਿੱਤੀ। ਹੰਕਾਰ ਵਿੱਚ ਆਉਂਦਾ ਹੋਇਆ ਲਖਪਤ ਰਾਏ ਬੋਲਿਆ, ਜਿੱਥੇ ਵੀ ਮੈਨੂੰ ਸਿੰਘਾਂ ਦਾ ਪਤਾ ਮਿਲੇਗਾ, ਮੈਂ ਜਾ ਕੇ ਖਤਮ ਕਰਾਂਗਾ। ਜਿਸ ਕਿਸੇ ਦੇ ਵੀ ਨਾਮ ਨਾਲ ਸਿੰਘ ਲੱਗਦਾ ਹੋਏਗਾ, ਮੈਂ ਉਸ ਦਾ ਸਾਰਾ ਪਿੰਡ ਅੱਗ ਲਾ ਕੇ ਫੂਕ ਦਿਆਂਗਾ। ਆਪਣੇ ਇਸ ਕਤਲੇਆਮ ਦੀ ਆਰੰਭਤਾ ਉਸਨੇ ਲਾਹੌਰ ਦਰਬਾਰ ਵਿੱਚ ਨੌਕਰੀ ਕਰਦੇ ਸਿੰਘਾਂ ਤੋਂ ਕੀਤੀ। ਉਹ ਜਿਹੜੇ ਤੁਰਕਾਂ ਦੀ ਹੀ ਨੌਕਰੀ ਕਰਦੇ ਸਨ, ਲਖਪਤ ਨੇ ਸਭ ਤੋਂ ਪਹਿਲਾ ਕੁਹਾੜਾ ਉਹਨਾਂ 'ਤੇ ਹੀ ਚਲਾਇਆ। ਉਸਨੇ ਫੌਜ ਨੂੰ ਹੁਕਮ ਕੀਤਾ ਕਿ ਕੋਈ ਵੀ ਸਿੰਘ ਚਾਹੇ ਕਿਸੇ ਵੀ ਮਹਿਕਮੇ, ਕਿਸੇ ਵੀ ਰੁਤਬੇ 'ਤੇ ਨੌਕਰੀ ਕਰਦਾ ਹੋਏ, ਭਾਵੇਂ ਸਰਕਾਰੀ ਫੌਜ ਵਿੱਚ ਵੀ ਕਿਉਂ ਨਾ ਹੋਏ, ਉਸ ਦਾ ਸਿਰ ਲਾਹ ਦਿਓ। ਸਾਰੇ ਲਾਹੌਰ ਵਿੱਚ ਹਾਹਾਕਾਰ ਮਚ ਗਈ। ਦਰਬਾਰ ਵਿੱਚ ਨੌਕਰੀ ਕਰਦੇ ਮੋਮ ਦਿਲ ਮੁਸਲਮਾਨਾਂ ਤੇ ਦਿਆਲੂ ਹਿੰਦੂਆਂ ਨੇ ਲਖਪਤ ਰਾਏ ਨੂੰ ਅਜਿਹਾ ਕਰਨ ਤੋਂ ਵਰਜਿਆ। ਉਹਨਾਂ ਇਹ ਵੀ ਕਿਹਾ, ਤੇਰਾ ਵੈਰ ਬਾਗੀ ਸਿੰਘਾਂ ਨਾਲ ਹੈ, ਪਰ ਤੂੰ ਸਜ਼ਾ ਇਹਨਾਂ ਨੂੰ ਕਿਉਂ ਦੇ ਰਿਹਾ ਹੈ? ਇਹ ਤਾਂ ਉਹਨਾਂ ਦੇ ਨਾਲ ਨਹੀਂ ਸੀ ਜਦ ਉਹਨਾਂ ਨੇ ਜਸਪਤ ਰਾਏ ਨੂੰ ਮਾਰਿਆ।
ਅਸੀਂ ਸਾਰੇ ਤੇਰੇ ਆਪਣੇ ਭਰਾ ਤੈਥੋਂ ਇਹਨਾਂ ਦੀ ਜਾਨ ਬਖਸ਼ਵਾਉਣ ਆਏ ਹਾਂ। ਪਰ ਲਖਪਤ ਰਾਏ ਗੁੱਸੇ 'ਚ ਅੰਨ੍ਹਾ ਹੋ ਚੁੱਕਾ ਸੀ। ਉਹ ਬੋਲਿਆ, "ਜੇ ਤੁਸੀਂ ਭਲੀ ਚਾਹੁੰਦੇ ਹੋ ਤਾਂ ਦਫ਼ਾ ਹੋ ਜਾਓ ਇੱਥੋਂ। ਜੇ ਰੱਬ ਆਪ ਆ ਜਾਵੇ ਤਾਂ ਮੈਂ ਉਸ ਦੀ ਵੀ ਨਹੀਂ ਮੰਨਾਂਗਾ। ਤੁਸੀਂ ਕਿਹੜੇ ਖੇਤ ਦੀ ਮੂਲੀ ਹੋ? ਆਪਣੀ ਕਾਵਾਂ ਦੀ ਪੰਚਾਇਤ ਮੇਰੀ ਅੱਖਾਂ ਤੋਂ ਦੂਰ ਲੈ ਜਾਓ, ਕਿਤੇ ਤੁਹਾਨੂੰ ਤੁਹਾਡੀ ਹਮਦਰਦੀ ਦੀ ਸਜ਼ਾ ਨਾ ਮਿਲ ਜਾਵੇ।" ਇਹਨਾਂ ਜੁੜ ਕੇ ਆਇਆਂ ਵਿੱਚ ਭਾਈ ਕੌੜਾ ਮੱਲ, ਗੁੰਜਾਈ ਮੱਲ ਜਿਹੇ ਸਹਿਜਧਾਰੀ ਸਿੱਖ ਵੀ ਸਨ। ਕਸ਼ਮੀਰੀ ਮੱਲ, ਲੱਛੀ ਰਾਮ, ਦਿਲੇ ਰਾਮ, ਹਰੀ ਮੱਲ, ਬਹਿਲੂ ਮੱਲ, ਸੂਰਤ ਸਿੰਘ, ਹਰੀ ਸਿੰਘ ਆਦਿ ਪਤਵੰਤਿਆਂ ਨਾਲ ਸ਼ਹਿਰ ਦੇ ਕਈ ਸੰਤ ਸਰੂਪ ਹਿੰਦੂ ਤੇ ਹੋਰ ਮੁਸਲਮਾਨ ਫ਼ਕੀਰ ਵੀ ਆਏ ਸਨ। "ਬੇਕਸੂਰਾਂ ਦੀ ਹੱਤਿਆ ਦਾ ਪਾਪ ਤੈਨੂੰ ਲੈ ਬੈਠੇਗਾ ਲਖਪਤ ਰਾਏ। ਮੌਕਾ ਹੈ, ਸੰਭਲ ਜਾ ਤੇ ਜਿਨ੍ਹਾਂ ਨਾਲ ਵੈਰ ਹੈ, ਉਹਨਾਂ ਨਾਲ ਜਾ ਕੇ ਮੱਥਾ ਲਾ।" ਪਰ ਲੱਖੂ ਕਿਸੇ ਦੀ ਮੰਨਣ ਨੂੰ ਤਿਆਰ ਨਹੀਂ ਸੀ। ਅੰਤ ਉਹਨਾਂ ਰੋਸ ਵਿੱਚ ਕੁਝ ਕੌੜੇ ਬੋਲ ਵੀ ਲਖਪਤ ਨੂੰ ਕਹੇ, "ਠੀਕ ਹੀ ਨੇ ਉਹ ਸਿੰਘ, ਜਿਨ੍ਹਾਂ ਤੇਰੇ ਭਰਾ ਨੂੰ ਪਾਰ ਬੁਲਾਇਆ ਹੈ। ਤੂੰ ਤਾਂ ਆਪਣੇ ਭਾਈਚਾਰੇ ਨੂੰ ਵੀ ਮੰਦੇ ਬੋਲ ਬੋਲ ਰਿਹਾ ਹੈਂ। ਤਾਕਤ ਦਾ ਹੰਕਾਰ ਬੰਦੇ ਨੂੰ ਅੰਨ੍ਹਾ ਕਰ ਦਿੰਦਾ ਹੈ, ਲਖਪਤ ਰਾਏ, ਤੇ ਨਫ਼ਰਤ ਬੰਦੇ ਦਾ ਅੰਦਰ ਸਾੜ ਦਿੰਦੀ ਹੈ। ਸਿੰਘਾਂ ਨੇ ਤਾਂ ਭਾਈ ਮਨੀ ਸਿੰਘ ਦੇ ਕਾਤਲਾਂ ਨੂੰ ਸੋਧਿਆ ਹੈ, ਬੇਕਸੂਰਾ ਨਹੀਂ ਸੀ ਤੇਰਾ ਭਰਾ।" ਇਸ ਤਰ੍ਹਾਂ ਦੀਆਂ ਲਾਹਨਤਾਂ ਪਾਉਂਦੇ ਹੋਏ ਸਭ ਚਲੇ ਗਏ। "ਸਿੰਘਾਂ ਨੇ ਤਾਂ ਵਧਣੋਂ ਫੁੱਲਣੋਂ ਨਹੀਂ ਰੁਕਣਾ, ਪਰ ਤੇਰੀ ਜੜ੍ਹ ਵੀ ਨਹੀਂ ਰਹਿਣੀ," ਜਾਂਦੇ ਹੋਏ ਇੱਕ ਸੰਤ ਪੁਰਖ ਦੇ ਮੂੰਹੋਂ ਨਿਕਲਿਆ। ਪਰ ਕੁਝ ਸਿਆਣੇ ਹਜੇ ਵੀ ਖਲੋਤੇ ਸਨ, ਜੋ ਬੋਲੇ, "ਅੱਜ ਸੋਮਵਾਰੀ ਮੱਸਿਆ ਹੈ ਲਖਪਤ ਰਾਏ, ਅੱਜ ਦਾ ਦਿਨ ਰੁਕ ਜਾ।" ਉਹਨਾਂ ਦੇ ਮਨ ਵਿੱਚ ਸੀ ਕਿ ਸ਼ਹਿਰ ਦੇ ਸਿੱਖਾਂ ਨੂੰ ਜੇ ਕੁਝ ਸਮਾਂ ਮਿਲ ਜਾਵੇ ਤਾਂ ਉਹ ਆਸੇ-ਪਾਸੇ ਹੋ ਜਾਣਗੇ। ਪਰ ਲੱਖੂ ਤਾਂ ਆਪਣੀ ਜਿੱਦ 'ਤੇ ਅੜਿਆ ਹੋਇਆ ਸੀ। ਉਸਨੇ 400 ਦੇ ਕਰੀਬ ਸਿੱਖ ਚੌਂਕ ਵਿੱਚ ਸ਼ਰੇਆਮ ਕਤਲ ਕਰਵਾਏ। ਨਾਲ ਹੀ ਸ਼ਹਿਰ ਵਿੱਚ ਹੋਕਾ ਵੀ ਦਵਾਇਆ, ਅੱਜ ਤੋਂ ਕੋਈ ਗੁਰੂ ਦਾ ਨਾਮ ਨਹੀਂ ਲਏਗਾ।
ਜੇ ਮੈਂ ਆਪਣੇ ਕੰਨਾਂ ਨਾਲ ਕਿਸੇ ਨੂੰ ਗੁਰੂ ਕਹਿੰਦਿਆਂ ਸੁਣ ਲਿਆ, ਉਸ ਦੇ ਸਾਹ ਪੀ ਜਾਵਾਂਗਾ। ਕੋਈ ਨਾਨਕ ਦੀ ਬਾਣੀ ਨਹੀਂ ਪੜ੍ਹੇਗਾ। ਜੋ ਪੜ੍ਹਦਾ ਫੜਿਆ ਗਿਆ, ਉਸ ਨੂੰ ਕਲਮਾ ਪੜ੍ਹਵਾ ਕੇ ਮੁਸਲਮਾਨ ਕੀਤਾ ਜਾਏਗਾ। ਅੱਜ ਤੋਂ ਗੁਰੂ ਦੇ ਨਾਮ ਦਾ ਜਾਪ ਹਕੂਮਤ ਵਿਰੋਧੀ ਕਾਰਵਾਈ ਸਮਝਿਆ ਜਾਵੇਗਾ। ਬਾਕੀ ਕੋਈ ਵੀ ਨਾਮ ਜਪੋ, ਰਾਮ ਕਹੋ, ਕ੍ਰਿਸ਼ਨ ਕਹੋ, ਅੱਲਾ ਅੱਲਾ ਕਹੋ, ਪਰ ਗੁਰੂ ਦਾ ਨਾਮ ਲੈਣ 'ਤੇ ਪੂਰਨ ਪਾਬੰਦੀ ਹੈ। ਕੋਈ ਵੀ ਅੱਜ ਤੋਂ ਗੁੜ ਵੀ ਨਹੀਂ ਕਹੇਗਾ। ਗੁੜ ਨੂੰ ਰੋੜੀ ਕਹੋ। ਗੁੜ ਕਈ ਵੇਰ ਗੁਰੂ ਦਾ ਭੁਲੇਖਾ ਦਿੰਦਾ ਹੈ। ਜੇ ਕੋਈ ਗੁੜ ਕਹਿੰਦਾ ਵੀ ਸੁਣ ਲਿਆ ਤਾਂ ਉਸ ਦਾ ਸਾਰਾ ਪਰਿਵਾਰ ਮਾਰ ਦਿੱਤਾ ਜਾਏਗਾ। ਗੁੜ ਕਹਿਣ 'ਤੇ ਪਾਬੰਦੀ? ਹੈਰਾਨ ਹੁੰਦਾ ਕੋਈ ਦਰਬਾਰੀ ਬੋਲਿਆ। ਹਾਂ, ਗੁੜ ਕਹਿਣ 'ਤੇ ਵੀ ਪਾਬੰਦੀ, ਲੱਖੂ ਹੰਕਾਰ ਵਿੱਚ ਬੋਲਿਆ, ਕਿਉਂਕਿ ਗੁੜ ਕਿਹਾਂ ਸਿੱਖ ਨੂੰ ਗੁਰੂ ਯਾਦ ਆਉਂਦਾ ਹੈ ਤੇ ਅਸੀਂ ਇਹਨਾਂ ਦੀ ਯਾਦ ਵਿੱਚੋਂ ਗੁਰੂ ਮਨਫੀ ਕਰਨਾ ਹੈ। ਜੇ ਕੋਈ ਗੁਰੂ ਕਹਿੰਦਾ ਸੁਣ ਲਿਆ, ਉਸ ਦਾ ਸਾਰਾ ਪਿੰਡ ਅੱਗ ਲਾ ਕੇ ਫੂਕ ਦਿਆਂਗਾ। ਗੁਰੂ ਘਰ ਦੇ ਪ੍ਰੇਮੀਆਂ ਨੂੰ ਫਿਕਰ ਹੋ ਗਿਆ। ਉਹਨਾਂ ਕੋਲ ਗ੍ਰੰਥ ਜਾਂ ਪੋਥੀਆਂ ਸਨ, ਉਹਨਾਂ ਨੇ ਲੁਕਾਉਣੇ ਸ਼ੁਰੂ ਕਰ ਦਿੱਤੇ, ਕਿਉਂਕਿ ਜੇ ਲਖਪਤ ਨੂੰ ਪਤਾ ਲੱਗ ਗਿਆ ਤਾਂ ਉਹ ਬੇਅਦਬੀ ਕਰੇਗਾ। ਉਸਨੇ ਸਿਪਾਹੀਆਂ ਨੂੰ ਇਹ ਹੁਕਮ ਵੀ ਦਿੱਤਾ ਸੀ ਕਿ ਜੇ ਕਿਸੇ ਕੋਲੋਂ ਗੁਰੂ ਦੀ ਬਾਣੀ ਮਿਲੇ ਤਾਂ ਉਸ ਨੂੰ ਦਰਿਆ ਵਿੱਚ ਰੋੜ੍ਹ ਦਿਓ। ਲਖਪਤ ਰਾਏ ਨੇ ਤੋਪਾਂ, ਜੰਬੂਰਾਂ, ਰੈਕਲੇ ਤੇ ਹੋਰ ਗੋਲੇ ਬਾਰੂਦ ਨਾਲ ਲੈਸ ਕਰਕੇ ਇੱਕ ਵੱਡੀ ਫੌਜ ਤਿਆਰ ਕੀਤੀ ਤੇ ਸਿੰਘਾਂ ਉੱਤੇ ਚੜ੍ਹਾਈ ਕਰ ਦਿੱਤੀ। ਸ਼ਾਹ ਨੇ ਵੀ ਆਪਣੇ ਸਿਪਾਹੀਆਂ ਨੂੰ ਕਹਿ ਘੱਲਿਆ ਕਿ ਸਾਡਾ ਵਫ਼ਾਦਾਰ ਸਿਪਾਹੀ ਉਹੀ ਅਖਵਾ ਸਕੇਗਾ ਜੋ ਬਿਨਾਂ ਕੋਈ ਤਰਕ ਕੀਤਿਆਂ ਦੀਵਾਨ ਲਖਪਤ ਨਾਲ ਜਾਏਗਾ। ਜੋ ਵੀ ਸਿੱਖਾਂ ਨਾਲ ਦਿਲ ਵਿੱਚ ਨਫ਼ਰਤ ਕਰਦਾ ਸੀ, ਉਹ ਫੌਜ ਵਿੱਚ ਭਰਤੀ ਹੋ ਗਿਆ ਸੀ। ਹਾਥੀ 'ਤੇ ਸਵਾਰ ਹੋ ਕੇ ਲਖਪਤ ਰਾਏ ਫੌਜਾਂ ਦੀ ਅਗਵਾਈ ਕਰ ਰਿਹਾ ਹੈ। ਫੌਜ ਦੀ ਗਿਣਤੀ ਇੰਨੀ ਹੈ ਕਿ ਸਾਰਾ ਆਸਮਾਨ ਘੋੜਿਆਂ ਤੇ ਪੈਦਲ ਸਿਪਾਹੀਆਂ ਦੇ ਚੱਲਣ ਕਰਕੇ ਉੱਡੀ ਧੂੜ ਨਾਲ ਭਰ ਗਿਆ ਹੈ। ਸਾਰੀ ਫੌਜ ਦਾ ਅੰਦਾਜ਼ਾ ਲਾਉਣਾ ਹੋਵੇ ਤਾਂ ਇਸ ਤੋਂ ਲਾਇਆ ਜਾ ਸਕਦਾ ਹੈ ਕਿ ਕੁੱਲ ਫੌਜ 8-10 ਕੋਹਾਂ ਵਿੱਚ ਫੈਲੀ ਹੋਈ ਸੀ। 15 ਕੁ ਹਜ਼ਾਰ ਦੇ ਕਰੀਬ ਸਿੰਘ ਇਸ ਵੇਲੇ ਕਾਨੂਬਾਲ ਦੇ ਛੰਭ ਕੋਲ ਇਕੱਤਰ ਹੋ ਚੁੱਕੇ ਸਨ।
ਉਧਰ ਲਖਪਤ ਦੀ ਫੌਜ ਵਿੱਚ ਹਜ਼ਾਰਾਂ ਦੀ ਨਵੀਂ ਭਰਤੀ ਹੋਈ ਹੈ ਤੇ ਇੱਧਰ ਸਿੱਖ ਜਥੇ ਵਿੱਚ ਜਿਹੜੇ ਖਾਣ-ਪੀਣ ਦੇ ਯਾਰ ਜਾਂ ਕੁਝ ਮੁਸਲਮਾਨ ਤੇ ਹਿੰਦੂ ਭਰਤੀ ਹੋਏ ਸਨ, ਡਰ ਦੇ ਮਾਰੇ ਜਥੇ ਨੂੰ ਛੱਡ ਕੇ ਭੱਜ ਗਏ ਹਨ। ਸਾਰੇ ਮੁਖੀ ਜਥੇਦਾਰ ਇਕੱਤਰ ਹੋ ਕੇ ਬੈਠੇ ਹਨ, ਜਿਨ੍ਹਾਂ ਵਿੱਚ ਨਵਾਬ ਕਪੂਰ ਸਿੰਘ, ਭਾਈ ਸੁੱਖਾ ਸਿੰਘ ਮਾੜੀ ਕੰਬੋਕੀ, ਸਰਦਾਰ ਚੜ੍ਹਤ ਸਿੰਘ, ਭਾਈ ਗੁਰਦਿਆਲ ਸਿੰਘ ਡੱਲੇਵਾਲੀਏ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਪ੍ਰਮੁੱਖ ਹਨ। ਤੱਤ ਖਾਲਸਾ ਬੈਠਾ ਮੁਕਾਬਲੇ ਦੀਆਂ ਵਿਉਂਤਾਂ ਘੜ ਰਿਹਾ ਹੈ। ਲੱਖਾਂ ਫੌਜ ਲਖਪਤ ਰਾਏ ਦੀ ਅਗਵਾਈ ਵਿੱਚ ਜੰਗਲ ਨੂੰ ਘੇਰਾ ਪਾ ਕੇ ਖਲੋ ਗਈ ਹੈ। ਸਿੰਘਾਂ ਨੇ ਸੂਹੀਆਂ ਨੇ ਬਹੁਤ ਭਾਰੀ ਫੌਜ ਹੋਣ ਦੀ ਸੂਹ ਦਿੱਤੀ ਹੈ। ਸਾਡੀ ਗਿਣਤੀ ਇੰਜ ਹੈ ਸਿੰਘ ਜੀ, ਜਿਵੇਂ ਕਹਿ ਲਓ ਤੁਰਕ ਫੌਜ ਕਾਲੀ ਘਟਾ ਹੈ ਤੇ ਅਸੀਂ ਉਸ ਵਿੱਚ ਲਿਸ਼ਕਦੀ ਬਿਜਲੀ ਦੀ ਬਾਰੀਕ ਜਿਹੀ ਤਾਰ। ਪਰ ਬਿਜਲੀ ਦੀ ਉਹੀ ਬਾਰੀਕ ਜਿਹੀ ਤਾਰ ਜਿੱਥੇ ਵੀ ਡਿੱਗ ਪਵੇ, ਤਰਥੱਲੀ ਮਚਾ ਦਿੰਦੀ ਹੈ। ਸਰਦਾਰ ਚੜ੍ਹਤ ਸਿੰਘ ਮੁਸਕਰਾਉਂਦਿਆਂ ਬੋਲੇ, ਬਿਲਕੁਲ, ਅਸੀਂ ਇਸੇ ਤਰ੍ਹਾਂ ਕਰਾਂਗੇ। ਬਿਜਲੀ ਦੀ ਤਾਰ ਵਾਂਗ ਹੀ ਦੁਸ਼ਮਣ ਦੇ ਕਮਜ਼ੋਰ ਹਿੱਸੇ 'ਤੇ ਡਿੱਗਿਆ ਕਰਾਂਗੇ। ਸਰਦਾਰ ਜੱਸਾ ਸਿੰਘ ਬੋਲੇ, ਖਾਲਸਾ ਜੀ, ਲੜਾਈ ਦੇ ਢਾਈ ਫੱਟ ਹੁੰਦੇ ਹਨ। ਇੱਕ ਈਨ ਮੰਨ ਲੈਣੀ ਜਾਂ ਭੱਜ ਜਾਣਾ, ਦੂਜਾ ਮੌਕਾ ਦੇਖ ਕੇ ਕੁਝ ਪਿਛਾਂਹ ਹੋਣਾ ਤੇ ਮੁੜ ਤਿਆਰੀ ਨਾਲ ਭਾਰੀ ਹੱਲਾ ਕਰਨਾ ਤੇ ਅੱਧਾ ਹੈ ਲੜਦਿਆਂ ਮਰ ਜਾਣਾ। ਖਾਲਸਾ ਖੁਦਾ ਖੁਦਾ ਹੈ, ਸੋ ਈਨ ਮੰਨਣ ਦਾ ਤਾਂ ਸਵਾਲ ਹੀ ਨਹੀਂ। ਭੱਜਣਾ ਖਾਲਸੇ ਨੇ ਸਿੱਖਿਆ ਹੀ ਨਹੀਂ, ਕਿਉਂਕਿ ਅਸੀਂ ਕਾਵਾਂ ਕੁੱਤਿਆਂ ਦੀਆਂ ਨਹੀਂ, ਸ਼ੇਰਾਂ ਤੇ ਬਾਜ਼ਾਂ ਦੀ ਸੰਗਤ ਵਿੱਚ ਰਹੇ ਹਾਂ। ਸੋ ਸਾਡੇ ਕੋਲ ਡੇਢ ਫੱਟ ਹੀ ਬਚਿਆ ਹੈ। ਨਵਾਬ ਕਪੂਰ ਸਿੰਘ ਬੋਲੇ, ਖਾਲਸਾ ਸੰਧਿਆ ਮਗਰੋਂ ਹੱਲਾ ਕਰਿਆ ਕਰੇਗਾ, ਜਦ ਦੁਸ਼ਮਣ ਥੋੜ੍ਹਾ ਅਵੇਸਲਾ ਹੋਵੇ। ਜਿੰਨਾ ਵੀ ਰਸਦ ਪਾਣੀ ਹੱਥ ਆ ਸਕੇ ਭਲਾ, ਪਰ ਵੱਧ ਖਿਆਲ ਦੁਸ਼ਮਣ ਦੇ ਘੋੜੇ ਤੇ ਸ਼ਸਤਰ ਖੋਹਣ ਵੱਲ ਕਰਨਾ ਹੈ। ਇਹੀ ਸਿੰਘਾਂ ਦੀ ਗੁਰੀਲਾ ਨੀਤੀ ਸੀ, ਜਿਸ ਨੇ ਕਦੇ ਨਾਦਰ ਸ਼ਾਹ ਦੇ ਵੀ ਨੱਕ ਵਿੱਚ ਦਮ ਕਰ ਦਿੱਤਾ ਸੀ। ਸਿੰਘਾਂ ਨੇ ਕਈ ਜਥੇ ਬਣਾ ਲਏ ਸਨ। ਕਈ ਪਾਸਿਆਂ ਤੋਂ ਹਮਲੇ ਦੀ ਝਕਾਨੀ ਦੇ ਕੇ ਹਰਨ ਹੋ ਜਾਂਦੇ ਹਨ। ਜੰਗਲ ਦੇ ਜਾਣੂ ਹੋਣ ਕਰਕੇ ਸਾਨੂੰ ਸਾਰੇ ਰਾਹ ਪਤਾ ਹਨ ਤੇ ਤੁਰਕ ਫੌਜ ਪਿਛਾਂਹ ਮੁੜ ਜਾਂਦੀ ਹੈ। ਇਸ ਤਰ੍ਹਾਂ ਜਥਿਆਂ ਨੇ ਬਹੁਤ ਤੁਰਕ ਫੌਜ ਨੂੰ ਥਕਾ ਦਿੱਤਾ ਹੈ। ਰਾਤ ਪੈ ਗਈ ਹੈ ਤੇ ਲਖਪਤ ਦੀ ਫੌਜ ਆਰਾਮ ਕਰਨ ਦੀ ਤਿਆਰੀ ਕਰ ਰਹੀ ਹੈ। ਸਿੰਘਾਂ ਵੱਲੋਂ ਅਵੇਸਲੀ ਹੋ ਚੁੱਕੀ ਤੁਰਕ ਫੌਜ 'ਤੇ ਖਾਲਸੇ ਦੇ ਜਥੇ ਕਈ ਪਾਸਿਆਂ ਤੋਂ ਹਮਲਾ ਕਰ ਦਿੰਦੇ ਹਨ। ਲੱਖੂ ਖੱਤਰੀ ਦੀ ਅਗਵਾਈ ਵਾਲੀ ਮੁਗਲ ਫੌਜ ਨੂੰ ਸੰਭਲਣ ਦਾ ਮੌਕਾ ਨਹੀਂ ਮਿਲਦਾ ਤੇ ਸਿੰਘ ਭਾਰੀ ਮਾਤਰਾ ਵਿੱਚ ਰਸਦਾਂ ਘੋੜੇ ਲੈ ਕੇ ਝੱਲਾਂ ਵਿੱਚ ਵੜ ਜਾਂਦੇ ਹਨ।
ਵਾਹਿਗੁਰੂ। ਬਾਕੀ ਦਾ ਭਾਗ ਆਪਾਂ ਕੱਲ੍ਹ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਧੰਨਵਾਦ, ਸ਼ੁਕਰੀਆ।